ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਪਾਸੇ ਜਿੱਥੇ ਲ- ਆਮ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਤੇ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੱਜ ਕੇ ਵਿਰੋਧ ਹੋ ਰਿਹਾ ਹੈ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ, ਜਿੱਥੇ ਲੋਕ ਹਜੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਏ ਤੇ ਯਕੀਨ ਨਹੀਂ ਕਰ ਰਹੇ, ਤੇ ਉੱਤੋਂ ਜਿਹੜੇ ਨਵੇਂ ਬਣੇ ਇੰਚਾਰਜ Manish Sisodia ਦਾ ਐਵੇਂ ਦੀ ਸਟੇਟਮੈਂਟ ਆਉਣੀ ਜਾਂ ਆਪਣੇ ਮੁੱਖ ਜਿਹੜਾ ਸਟੇਜ ਦੇ ਉੱਤੇ ਬੈਠ ਕੇ ਇਹ ਚੀਜ਼ਾਂ ਬੋਲਣੀਆਂ ਕਿ ਅਸੀਂ ਧੱਕੇ ਦੇ ਨਾਲ ਜਿਹੜਾ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਵੋਟਾਂ ਲਵਾਂਗੇ, ਤਾਂ ਉਹਦੇ ਵੱਲੋਂ ਜਿਹੜਾ ਰੱਜ ਕੇ ਆਮ ਆਦਮੀ ਪਾਰਟੀ ਨੂੰ, ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੇ ਵਿਧਾਇਕਾਂ ਮੰਤਰੀਆਂ ਨੂੰ ਕੋਸਿਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਅੱਗੇ ਲੋਕ ਸਾਡੇ ਨਾਲ ਜਿਹੜੇ ਨੇ ਬਿਲਕੁਲ ਸਾਡੇ ਖਿਲਾਫ ਹੋਏ ਹੋਏ ਨੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਾਡੇ ਲਈ ਜਿੱਤਣੀਆਂ ਮੁਸ਼ਕਲ ਹੋਈਆਂ ਪਈਆਂ ਨੇ, ਲੇਕਿਨ ਇਸ ਤਰ੍ਹਾਂ ਦੇ ਦਿੱਲੀ ਦੇ ਵਿੱਚੋਂ ਨਕਾਰੇ ਹੋਏ ਲੋਕ ਆ ਕੇ ਬਿਆਨ ਦੇ ਰਹੇ ਨੇ, ਤਾਂ ਉਹਦੇ ਵੱਲੋਂ ਜਿਹੜੇ ਨੇ ਕਿਸਾਨਾਂ ਨੂੰ ਹੋਰ ਭੜਕਣਾ ਲੱਗਣੀ ਸ਼ੁਰੂ ਹੋ ਜਾਏਗੀ, ਕਿਉਂਕਿ ਤੁਹਾਨੂੰ ਪਤਾ ਹੈ ਚਾਹੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ ਉਹ ਕੋਈ ਪੰਜਾਬ ਦੇ ਵਿਧਾਇਕ ਨੇ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਾਂ ਕਿਸੇ ਐਮਐਲਏ ਨੇ ਨਹੀਂ ਬਣਾਈ। ਉਹ ਪਾਰਟੀ ਉਹ ਜਿਹੜੀ ਬਣੀ ਬਣਾਈ ਰਣਨੀਤੀ ਆਈ ਸੀ ਉਹ ਦਿੱਲੀ ਤੋਂ ਆਈ ਸੀ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਉਹਨਾਂ ਦੇ ਸਾਥੀਆਂ ਵੱਲੋਂ ਬਣਾਈ ਗਈ ਸੀ, ਜਿੰਦੇ ਵਿੱਚ ਤੀਹ ਤੀਹ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਕਿਹਾ ਜਾਂਦਾ ਕਿ ਵਾਧਾ ਹੋਣਾ ਸੀ ਆਮ ਆਦਮੀ ਪਾਰਟੀ ਨੂੰ। ਜੇਕਰ ਗੱਲ ਕਰੀਏ ਤਾਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਦਾ ਗੁੱਸਾ ਕੱਢ ਰਹੇ ਨੇ Manish Sisodia। ਜੇਕਰ ਗੱਲ ਕਰੀਏ ਜਿਸ ਤਰ੍ਹਾਂ ਦੀਆਂ ਉਹ ਸਾਡੇ ਉੱਤੇ ਜਿਹੜੀਆਂ ਵਾਰ ਕਰ ਰਹੇ ਨੇ, ਜਿਹੜੇ ਕਿਸਾਨਾਂ ਨੂੰ ਮਾੜਾ ਬੋਲ ਰਹੇ ਨੇ, ਦੰਦ ਭੇੜ ਦੀਆਂ ਗੱਲਾਂ ਕਰ ਰਹੇ ਨੇ, ਤਾਂ ਇਸ ਤਰ੍ਹਾਂ ਵੋਟਾਂ ਲਈਆਂ ਜਾਂਦੀਆਂ ਨੇ? ਜੇਕਰ ਤੁਸੀਂ ਕੰਮ ਕੀਤੇ ਨੇ ਤਾਂ ਤੁਹਾਨੂੰ ਡਰਨ ਦੀ ਕੀ ਲੋੜ ਹੈ? ਤੁਸੀਂ ਆਪਣੀ ਸ਼ਰਾਫਤ ਨਾਲ ਆਓ ਤੇ ਵੋਟਾਂ ਲੈ ਕੇ ਜਾਓ। ਜੇਕਰ ਤੁਸੀਂ ਪੰਜਾਬ ਦੇ ਵਿੱਚ ਕੰਮ ਹੀ ਨਹੀਂ ਕੀਤੇ, ਕਿਸਾਨਾਂ ਨੇ ਜਿਸ ਤਰ੍ਹਾਂ ਐਮਐਸਪੀ ਲਈ ਲੜਾਈਆਂ ਕੀਤੀਆਂ ਨਰਿੰਦਰ ਮੋਦੀ ਨਾਲ, ਉਸੇ ਤਰ੍ਹਾਂ ਹੀ ਲੈਂਡ ਪੂਲਿੰਗ ਪਾਲਿਸੀ ਦੀ ਲੜਾਈ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਕਰਨੀ ਪਈ। ਲੇਕਿਨ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਤਾ ਲੱਗ ਗਿਆ ਏ ਕਿ ਕਿਸਾਨ ਅੱਗੇ ਸਾਡੀਆਂ ਗੱਡੀਆਂ ਘੇਰਦੇ ਨੇ, ਅੱਗੇ ਰੌਲਾ ਪਾਉਂਦੇ ਨੇ। ਇਸੇ ਕਰਕੇ ਹੁਣ Manish Sisodia ਨੂੰ ਕਹਿ ਦਿੱਤਾ ਗਿਆ ਹੈ ਕਿ ਹੁਣ ਅਸੀਂ ਤੁਹਾਡੇ ਅੱਗੇ ਹੱਥ ਜੋੜਦੇ ਹਾਂ, ਤੁਸੀਂ ਦਿੱਲੀ ਵੱਲ ਨੂੰ ਚੱਲੋ, ਕਿਉਂਕਿ ਇੱਥੇ ਤੇ ਅੱਗੇ ਪੰਜਾਬ ਦੇ ਵਿੱਚ ਤੁਹਾਡੇ ਪਾਏ ਰੌਲੇ ਮੈਂ ਸਾਂਭ ਕੇ ਸਾਂਭ ਰਿਹਾ ਤੇ ਦੂਸਰੇ ਪਾਸੇ ਲੋਕਾਂ ਵੱਲੋਂ ਮੈਂ ਨਕਾਰਿਆ ਜਾ ਰਿਹਾ। ਜਿਸ ਤਰੀਕੇ ਨਾਲ ਇਹ ਬਿਆਨਬਾਜ਼ੀ ਨਿਕਲ ਕੇ ਸਾਹਮਣੇ ਆ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਦੀ ਲੋਕਪ੍ਰਿਯ ਦਿਨ ਬ ਦਿਨ ਘਟਦੀ ਜਾ ਰਹੀ ਹੈ। ਦਿੱਲੀ ਦੇ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਸ ਤਰ੍ਹਾਂ ਕਠਪੁਤਲੀ ਬਣਾ ਦਿੱਤਾ ਹੈ, ਉਸੇ ਤਰ੍ਹਾਂ ਹੀ ਪੰਜਾਬ ਦੇ ਲੋਕਾਂ ਨੇ ਵੀ ਕਿਹਾ ਲੋਕਤੰਤਰ ਆਉਣ ਦਿਓ, ਟਾਈਮ ਆਉਣ ਦਿਓ, ਸਮਾਂ ਆਉਣ ਦਿਓ। ਤੁਸੀਂ ਤੁਸੀਂ ਗੱਲਾਂ ਕਰਦੇ ਹੋ ਸਾਨੂੰ ਕਿ ਅਸੀਂ ਜਿਹੜੀਆਂ ਨੇ ਤੁਹਾਨੂੰ ਦੱਸਾਂਗੇ ਅਸੀਂ ਕਿਸ ਤਰ੍ਹਾਂ ਧੱਕੇ ਨਾਲ ਵੋਟਾਂ ਲਵਾਂਗੇ। ਇਹ ਹੁਣ ਅਸੀਂ ਦੱਸਾਂਗੇ ਕਿ ਧੱਕੇ ਨਾਲ ਵੋਟਾਂ ਕਿਸ ਤਰ੍ਹਾਂ ਦਿੱਤੀਆਂ ਜਾਂਦੀਆਂ ਨੇ। ਜੇ ਅਸੀਂ ਅਸੀਂ ਤੁਹਾਡੇ ਹੱਕ 'ਚ ਖੜਨਾ ਚਾਹੁੰਦੇ ਹਾਂ ਤਾਂ ਸਾਨੂੰ ਆਪਣਾ ਹੱਕ ਲੈਣਾ ਵੀ ਆਉਂਦਾ ਹੈ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਲਗਾਤਾਰ ਦਿੱਲੀ ਦੇ ਲੋਕਾਂ ਨੂੰ ਵਾਪਸੀ ਕਰਵਾਉਣ ਦੀ ਗੱਲਾਂ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਹੁਣ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇੱਥੋਂ ਰਵਾਨਾ ਹੋਵੋ, ਨਹੀਂ ਤੇ ਪੰਜਾਬ ਦੇ ਲੋਕਾਂ ਵੱਲੋਂ ਛਿੱਤਰ ਮਾਰ ਕੇ ਕੱਢਿਆ ਜਾਓਗੇ। ਤਾਂ ਜੇਕਰ ਗੱਲ ਕਰੀਏ ਤੇ ਗੱਲ ਕਿਤੇ ਨਾ ਕਿਤੇ ਸੱਚੀ ਹੈ। ਹੈਗੇ ਤਾਂ ਦਿੱਲੀ ਲੋਬੀ ਵਾਲੇ ਸ਼ੁਰੂ ਤੋਂ ਹੀ ਜਿਨ੍ਹਾਂ ਨੇ ਆ ਕੇ ਇੱਥੇ ਪੰਜਾਬ ਦੇ ਵਿੱਚ ਕਬਜ਼ੇ ਕਰਨ ਦੀਆਂ ਗੱਲਾਂ ਕੀਤੀਆਂ ਨੇ, ਉਹ ਛਿੱਤਰਾਂ ਦੇ ਲਾਇਕ ਦੇ ਹੀ ਨੇ। ਜੇਕਰ ਕਿਸਾਨਾਂ ਦਾ ਛਿੱਤਰ ਕਾਇਮ ਹੈ, ਜੇਕਰ ਆਮ ਲੋਕਾਂ ਦਾ ਛਿੱਤਰ ਕਾਇਮ ਹੈ, ਤਾਂ ਹੀ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਗਈ ਹੈ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਲਰਟ ਹੋਣਾ ਚਾਹੀਦਾ ਹੈ ਕਿ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਲੈਂਡ ਪੂਲਿੰਗ ਪਾਲਿਸੀ ਲੈ ਕੇ ਇੱਕ ਪਾਸੇ ਇੰਨਾ ਰੌਲਾ, ਦੂਜੇ ਪਾਸੇ ਨਵੇਂ ਬਣੇ ਇੰਚਾਰਜ Manish Sisodia ਦਾ ਇਹੋ ਜਿਹਾ ਸਟੇਟਮੈਂਟ, ਇਹ ਸਟੇਟਮੈਂਟ ਵਾਪਸ ਲੈਣ ਬਾਰੇ ਸਰਾਸਰ ਹਰ ਇੱਕ ਵੱਲੋਂ ਗੱਲ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਮਾਫੀ ਵੀ ਮੰਗਣੀ ਚਾਹੀਦੀ ਹੈ। ਧੰਨਵਾਦ।